ਫਾਜ਼ਿਲਕਾ ਤੋਂ ਅਜੀਬ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਪਸ਼ੂ ਪਾਲਕ ਨੇ ਜਦੋਂ ਉਸ ਦੀ ਗਾਂ ਦਾ ਵੱਛਾ ਮਰ ਗਿਆ ਤਾਂ ਉਸ ਦਾ ਸਿਰ ਕਟਵਾ ਕੇ ਉਸ ਨੇ ਗਾਂ ਦੇ ਸਾਹਮਣੇ ਟੰਗ ਦਿੱਤਾ। ਉਸ ਦਾ ਕਹਿਣਾ ਸੀ ਕਿ ਗਾਂ ਉਸ ਨੂੰ ਦੇਖ ਕੇ ਦੁੱਧ ਦਿੰਦੀ ਹੈ, ਯਾਨੀ ਕਿ ਉਹ ਦੁੱਧ ਲੈਣ ਲਈ ਇਹ ਕੰਮ ਕੀਤਾ ਗਿਆ। ਪਰ ਜਦੋਂ ਹਿੰਦੂ ਸੰਗਠਨਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਫਾਜ਼ਿਲਕਾ ਬਜਰੰਗ ਦਲ ਨੇ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਇਸ ਮੌਕੇ ਤੇ ਪਹੁੰਚੇ। ਉਹਨਾਂ ਨੇ ਤਫਤੀਸ਼ ਕੀਤੀ ਔਰ ਪਾਇਆ ਗਿਆ ਕਿ ਸੱਚਮੁੱਚ ਹੀ ਇਹ ਵਛੜੇ ਦਾ ਸਿਰ ਜੋ ਕਿ ਕੱਟ ਕੇ ਉਸ ਨੇ ਗਾਂ ਦੇ ਸਾਹਮਣੇ ਟੰਗ ਰੱਖਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਪਸ਼ੂ ਪਾਲਕ ਨੂੰ ਦੋਸ਼ੀ ਸਾਬਤ ਕਰਕੇ ਕਾਬੂ ਕਰ ਲਿਆ ਔਰ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਤੁਸੀਂ ਵੀ ਸੁਣੋ ਕੀ ਦੱਸ ਰਿਹਾ ਹੈ ਇਹ ਪਸ਼ੂ ਪਾਲਕ ਔਰ ਕੀ ਕਹਿ ਰਹੇ ਨੇ ਬਜਰੰਗ ਦਲ ਟੀਮ ਦੇ ਇਹ ਨੁਮਾਇੰਦੇ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਸਰ, ਇਹਨੂੰ ਗਾਂ ਚੱਟ ਕੇ ਤੇ ਟੰਗਾ ਪਵਾ ਲੈਂਦੀ ਹੈ, ਦੁੱਧ ਦੇ ਦਿੰਦੀ ਹੈ।
ਨਕਲੀ ਥੋੜੀ ਹੈ ਇਹ।
ਨਕਲੀ ਨਹੀਂ ਹੈਗਾ ਬਾਈ, ਅਸਲੀ ਹੈ।
ਹਾਂ।
ਇਹ ਵੱਛੀ ਸਾਡੀ ਮਰ ਗਈ ਸੀਗੀ।
ਅੱਛਾ, ਤੇ ਆਪਣਾ ਜੇ ਬੱਚਾ ਮਰ ਜੇ, ਆਪਾਂ ਜੇ ਆਪਣੀ ਮਾਂ ਦਾ ਪ੍ਰੇਮ ਹੋਵੇ ਤੇ ਫਿਰ ਆਪਾਂ ਨਸ ਕੱਟ ਕੇ ਰੱਖ ਲਾਂਗੇ ਉਹਦੀ?
ਵੀਰੇ, ਹੁਣ ਇੱਕ ਚੀਜ਼, ਜਾਨਵਰ ਮਰ ਹੀ ਗਿਆ।
ਹਾਂ, ਉਹ ਮਰ ਗਿਆ, ਪਰ ਇਹ ਤੈਨੂੰ ਪਤਾ ਨਹੀਂ ਕਿ ਵੀ ਇਹਨੂੰ ਆਪਾਂ ਪੂਜਦੇ ਆ, ਇਹਦੀ ਪੂਜਾ ਕਰਦੇ ਆ, ਗਊ ਮਾਤਾ ਹੈ, ਹੋਰ ਕੋਈ ਇਹ ਕੋਈ ਸੂਰ ਥੋੜੀ ਹੈ ਵੀ ਜਿਹੜਾ ਵੱਢ ਕੇ।
ਅਸੀਂ ਨਹੀਂ ਕੱਟਿਆ ਵੀਰੇ, ਅਸੀਂ ਨਹੀਂ ਕੱਟਿਆ।
ਆਪਣੇ ਬਜ਼ੁਰਗ ਮਰ ਜਾਂਦੇ ਆ, ਉਹਨੂੰ ਕੱਟ ਕੇ
ਰੱਖਣ ਦਾ ਰੀਜ਼ਨ ਦੱਸ ਦੇ ਕੀ ਹੈ?
ਹਾਂ।
ਬੰਦੇ ਨੂੰ ਬੁਲਾ ਲਓ, ਕਿਹਨੇ ਕੀ ਆਖਿਆ, ਕੀ ਕੀ ਦੱਸਿਆ ਬੰਦੇ ਨੇ, ਉਹਨੂੰ ਬੁਲਾ ਲਓ। ਕਿੰਨੀ ਦੇਰ ਰੱਖੋਗੇ? ਕਿੰਨੀ ਦੇਰ ਰੱਖੋਗੇ?
ਨਹੀਂ, ਜਿਹੜਾ
ਪਹਿਲੀ ਗੱਲ ਤਾਂ ਇਹ ਕਰ ਹੀ ਨਹੀਂ ਸਕਦੇ।
ਵੀ ਇਹ ਅੰਗ ਨਾਲ ਛੇੜਛਾੜ ਇਹ ਉਹ।
ਗਊ ਦਾ ਜਿਹੜਾ ਬੱਚਾ ਸੀ, ਉਹਦਾ ਸਿਰ ਜਿਹੜਾ ਮਰਨ ਤੋਂ ਬਾਅਦ ਉਹਨਾਂ ਨੇ ਕੱਟ ਕੇ ਜਿਹੜਾ ਰੱਖ ਰੱਖਿਆ ਹੈ ਕਈ ਦਿਨਾਂ ਤੋਂ। ਜੋ ਸਾਨੂੰ ਕੋਈ ਗੁਪਤ ਸੂਚਨਾ ਮਿਲੀ, ਉਹਦੇ ਆਧਾਰ ਤੇ ਅਸੀਂ 3-4 ਦਿਨ ਵੈਰੀਫਾਈ ਕੀਤਾ ਜੀ। ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਪਣੀ ਬਜਰੰਗ ਦਲ ਵਿਸ਼ਵ ਹਿੰਦੂ ਪਰਿਸ਼ਦ ਦੀ ਪੂਰੀ ਟੀਮ ਪਹੁੰਚੀ ਹੈ। ਬਾਕੀ ਦਾ ਅੱਗੇ ਦੱਸਣਗੇ ਭਾਈ ਸਾਹਿਬ।
ਜੈ ਸ਼੍ਰੀ ਰਾਮ ਜੀ। ਇਹ ਜੀ ਆਪਣੇ ਕੈਂਟ, ਫਾਜ਼ਿਲਕਾ ਕੈਂਟ ਰੋਡ ਤੇ ਠੇਕੇ ਦੇ ਨੇੜੇ ਮਕਾਨ ਹੈ ਕਿਸੇ ਦਾ, ਤੇ ਐਡਾ ਵੱਡਾ ਅਧਰਮ ਇਹਨੇ ਕਰ ਰੱਖਿਆ ਹੈ ਕਿ ਜਿਹੜੀ ਗਊ ਮਾਤਾ ਹੈ ਉਹਦਾ ਬੱਚਾ, ਇਹ ਤਾਂ ਕਹਿ ਰਿਹਾ ਵੀ ਉਹ ਪ੍ਰਾਣ ਤਿਆਗ ਤੇ, ਪਰ ਜਿਸ ਹਿਸਾਬ ਨਾਲ ਇਹਨੇ ਰੱਖ ਰੱਖਿਆ ਹੈ, ਇਹ ਲੱਗਦਾ ਨਹੀਂ ਵੀ ਇੰਨਾ ਲਾਲਚੀ ਜੇ ਦੁੱਧ ਦੇ ਪਿੱਛੇ, ਜੇ ਬੰਦਾ 2 ਲੀਟਰ ਦੁੱਧ ਦੇ ਪਿੱਛੇ ਇਹ ਕਰ ਸਕਦਾ ਹੈ, ਤੇ ਇਹ ਕੋਈ ਵੱਡੀ ਗੱਲ ਨਹੀਂ ਵੀ ਇਹਨਾਂ ਨੇ ਜੇ ਆਪ ਹੀ ਇਹ ਸਭ ਕੀਤਾ ਹੋਵੇ। ਇਹ ਗਊ ਮਾਤਾ ਨੂੰ ਅਸੀਂ 4 ਦਿਨ ਹੋ ਗਏ ਅਸੀਂ ਇਹਨੂੰ ਟਰੇਸ ਕਰ ਰਹੇ ਸੀ ਕਿ ਮੌਕੇ ਤੇ ਪ੍ਰਸ਼ਾਸਨ ਨੂੰ ਲੈ ਕੇ ਆਈਏ। ਪਹਿਲਾਂ ਅਸੀਂ ਵੈਰੀਫਾਈ ਕੀਤਾ ਹੈ ਕਿ ਵਾਕਈ ਇਹ ਜਿਹੜਾ ਅਧਰਮ ਇੱਥੇ ਹੋ ਰਿਹਾ ਹੈ, ਗਊ ਮਾਤਾ ਦੇ ਬੱਚੇ ਦਾ ਸਿਰ ਜਿਹੜਾ ਹੈ ਇਹ ਬੰਦਾ ਇੱਥੇ ਆਪਦੇ ਘਰੇ ਰੱਖ ਰੱਖਿਆ ਹੈ ਤੇ ਇਹ ਗਊ ਮਾਤਾ ਦੇ ਅੱਗੇ ਰੱਖਦਾ ਹੈ ਸਵੇਰੇ ਸ਼ਾਮ। ਖੁਦ ਦਾ ਧਰਮ ਭ੍ਰਸ਼ਟ ਤਾਂ ਇਹਦਾ ਧਰਮੀ ਦਾ ਹੋਇਆ ਹੀ ਹੋਇਆ ਹੈ, ਇਹ ਗਊ ਮਾਤਾ ਦਾ ਵੀ ਇਹਨੇ ਧਰਮ ਭ੍ਰਸ਼ਟ ਕੀਤਾ ਹੈ, ਜਿਹੜਾ ਕਿ ਬੱਚੇ ਦਾ ਸਿਰ ਜਿਹੜਾ ਗਊ ਮਾਤਾ ਦੇ ਅੱਗੇ ਰੋਜ਼ ਰੱਖ ਦਿੰਦਾ ਹੈ।
ਤੇ ਜਿਹੜੀ ਵੀ ਬਣਦੀ ਕਾਰਵਾਈ, ਪ੍ਰਸ਼ਾਸਨ ਨੂੰ ਅਸੀਂ ਨਾਲ ਲੈ ਕੇ ਆਏ ਆ। ਅਸੀਂ ਪਹਿਲਾਂ ਵੈਰੀਫਾਈ ਕੀਤਾ, 2 ਦਿਨ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਏ ਆ ਤੇ ਇਹ ਬੰਦੇ ਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਹ ਬਜਰੰਗ ਦਲ ਵਿਸ਼ਵ ਹਿੰਦੂ ਪਰਿਸ਼ਦ ਕਰਾਏਗਾ। ਬੱਚਾ ਇੱਕ ਵਾਰੀ ਤੁਸੀਂ ਦੇਖ ਲਓ। ਇਹ ਬੱਚੇ ਦਾ ਸਿਰ ਹੈ ਜੀ। ਬੱਚਾ ਹੈ ਕਿ ਬੱਚੀ, ਆਪਾਂ ਨਹੀਂ ਕਹਿ ਸਕਦੇ।